ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਦਿਵਾਲੀ ਦੀਆਂ ਲੱਖ ਲੱਖ ਵਧਾਈਆਂ। ਤੇ ਦਿਵਾਲੀ ਬਹੁਤ ਕੱਲ੍ਹ ਨੂੰ ਆ ਰਹੀ ਆ। ਆਪਣੇ ਚੰਗੀ ਤਰ੍ਹਾਂ ਇਹ ਸਾਰੀ ਕਲੀ ਤਾਰੀ ਖੁਰਚੀ ਪੱਤੀ ਨਾਲ ਤੇ ਇਹਦੇ ਆਪਾਂ ਲਾਵਾਂਗੇ ਹੁਣ ਫੈਵੀਕੋਲ। ਕੰਮ ਵਧੀਆ ਕਰੀਦਾ ਤੇ ਕੱਲ੍ਹ ਨੂੰ ਅੰਦਰ ਸਾਰੀ ਆਪਾਂ ਜੀ ਪੱਟੀ ਲਾਤੀ ਤੇ ਛੱਤ ਖੁਰਚ ਕੇ ਕਲੀ ਕੁਲੀ ਜੀ ਤੇ ਬਹੁਤ ਵਧੀਆ ਪੱਟੀ ਕਰੀ ਸਫਾਈ 'ਚ ਬਾਬਿਆਂ ਦੇ, ਕਿਉਂਕਿ ਦਵਾਈ ਦਿਵਾਲੀ ਆ ਰਹੀ ਹੈ ਬਹੁਤ ਜਲਦੀ। ਕਰ ਰਿਹਾ ਹੁਣ ਚਿੱਟਾ ਪੇਂਟ ਹੁਣੇ ਬਣਾ ਕੇ ਹਟੇ ਤੀ ਤੇ ਕੰਧਾਂ ਨੂੰ ਲੱਗ ਗਏ ਲੈ ਛੱਤ ਨੂੰ ਚਿੱਟਾ ਰੰਗ ਪੂਰਾ ਕੰਪਲੀਟ ਕਰਾਂਗੇ।
ਆ ਇੰਨੀਆਂ ਤਾਂ ਹੇਠਾਂ ਪਈਆਂ ਨੇ, ਚੱਕ ਲਿਆ ਕੋਈ ਰੋੜਾ ਜਿਹਾ।
ਹੱਥ ਧਿਆਨ ਨਾਲ ਮਾਰੀ ਦੇਖ ਕੇ।
ਉੱਪਰੋਂ ਰੋੜਾ ਚੱਕ ਲਾ ਕੋਈ।
ਚੱਕ ਲਿਆ ਸੀ।
ਮੜਾ।
ਹਾਂਜੀ, ਅੱਜ ਵੀ ਦਿਵਾਲੀ ਦਾ ਤਿਉਹਾਰ ਸੀਗਾ ਤੇ ਗੋਭੀ ਵਾਲੇ ਪਕੌੜੇ ਤੇ ਪਤੌੜ ਬਣਾ ਰਹੇ ਸੀਗੇ ਵੀਰ ਹੋਣੀ ਤੇ ਅੱਜ ਆਪਾਂ ਇਹਨਾਂ ਘਰੇ ਆਏ ਸੀਗੇ ਤੇ ਬਹੁਤ ਵਧੀਆ ਪ ਪਤੌੜ ਬਣਾ ਰਹੇ ਨੇ।
ਤੇ ਇਹਦੇ ਬਾਅਦ 'ਚੋਂ ਆਪਾਂ ਵੀਰ ਹੋਣੀ ਬਣਾਉਣ। ਅੱਜ ਦਿਵਾ ਦੀਵਾਲੀ ਸੀਗੀ, ਆਪਾਂ ਮਸ਼ੀਨ ਲੈ ਕੇ ਆ ਨਵੀਂ ਤੇ ਆਹ ਢੱਕਣ ਵੀ ਦੇ ਗੁਲਾਬ ਦੇ ਫੁੱਲ ਲੱਗੇ ਹੋਏ ਨੇ। ਆਹ ਪਲੇਟ ਲੱਗੀ ਹੋਈ ਆ, ਜੇ ਮੀਂਹ ਕਣੀ ਆਵੇ ਫਿਰ ਇਹਨੂੰ ਬੰਦ ਕਰ ਦਿਓ। ਜਿੱਥੇ ਮਰਜ਼ੀ ਕਮਰੇ ਬਹਿ ਜਾਓ, ਪਾਣੀ ਪੈਂਦਾ ਸੁੱਚਾਂ 'ਚ ਅਤੇ ਜਾਂ ਮਰਜ਼ੀ ਖੋਲ੍ਹ ਕੇ ਸੁੱਚਾਂ ਨੂੰ ਬੰਦ ਕਰ ਦਿਓ। ਮਾਤਾ ਉਹਨਾਂ ਨੂੰ ਅੱਜ ਬਾਬੇ ਜਿਹੜਾ ਰੰਗ ਕਰਿਆ ਸੀ ਉਹ ਮੈਂ ਦਿਖਾ ਰਿਹਾ ਅਤੇ ਦੀਵਾਲੀ ਵਾਲੇ ਮੱਥਾ ਟੇਕਣ ਆਏ ਸੀਗੇ। ਮਾਤਾ ਜੀ ਮੱਥਾ ਟੇਕਣ ਆਏ ਨੇ ਸ਼ਹੀਦਾਂ ਦੀਵਾਲੀ ਦਾ। ਟੇਕ ਰਹੇ ਤੇ ਅੱਜ ਦੀਵਾਲੀ ਦਾ ਮੱਥਾ ਉਰੇ ਨਿਸ਼ਾਨ ਸਾਹਿਬ 'ਤੇ। ਬਹੁਤ ਵਧੀਆ ਬਾਬਾ ਜੀ ਨੇ ਸਜਾਵਟ ਕਰੀ ਹੋਈ ਹੈ ਮੋਮਬੱਤੀਆਂ ਲਾ ਕੇ ਕੰਧਾਂ 'ਤੇ। ਆਏ ਸੀਗੇ ਜੀ ਗੁਰੂ ਘਰ ਦੀਵਾਲੀ ਦਾ ਮੱਥਾ ਟੇਕਣ ਅਤੇ ਮਾਤਾ ਨੂੰ ਸਾਰੇ ਜਾਣੇ। ਬਹੁਤ ਸੋਹਣੀ ਸਜਾਵਟ ਕਰੀ ਹੈ ਬਾਬਾ ਜੀ ਨੇ ਗੁਰੂ ਘਰ ਦੀ, ਬਾਲਮੀਆਂ ਦਾ ਲਾ ਕੇ। ਲਾਣੇਦਾਰ ਤੇ ਮਾਤਾ ਜੀ ਮੱਥਾ ਟੇਕ ਰਹੇ ਨੇ ਹਟੜੀ 'ਤੇ।
ਉਧਰ ਪਈ ਸੀ ਹੰਚ ਤੇ ਉਹਨਾਂ ਨੇ ਫੋਟੋ ਫੋਟੋ।
ਆਪਾਂ ਨੇ ਕਰ ਲਈ ਜੀ ਹੁਣ ਚੁੰਗੜੇ ਤਿਆਰ, ਕੋਠੇ ਦੇ ਬੱਤੀਆਂ ਅਤੇ ਆਪਾਂ ਗੇਟਾਂ 'ਤੇ ਲਾਵਾਂਗੇ ਹੁਣ ਦੀਵੇ। ਅਤੇ ਅੱਜ ਦੀਵਾਲੀ ਤੀ ਅਤੇ ਮਾਤਾ ਜੀ ਨੇ ਤਿਆਰੀ ਕਰ ਲਈ ਚੁੰਗੜੇ ਠੂਠੀਆਂ ਦੀ। ਹੁਣ ਆਪਾਂ ਚੱਲੇ ਹਾਂ ਕੋਠੇ 'ਤੇ ਦੀਵੇ ਲਾਉਣ ਅਤੇ ਦੀਵਿਆਂ ਦਾ ਆਪਾਂ ਬਾਅਦ 'ਚੋਂ ਬਾਲਾਂਗੇ ਅੱਗ, ਤੇਲ ਪਾ ਕੇ ਹਟੇ ਤੀ। ਹੁਣ ਆਪਾਂ ਮਾਚਿਸ ਬਾਲ ਕੇ ਦੀਵੇ ਜਗਾਵਾਂਗੇ।
ਹੁਣ ਆਪਾਂ ਦੂਜੀ ਸੂਕਣੀ ਛੱਡਣ ਲੱਗੇ ਆ। ਪਹਿਲੀ ਸੂਕਣੀ ਉੱਧਰ ਨੂੰ ਲੰਘ ਗਈ ਖੁੱਲੀ 'ਚ, ਹੁਣ ਆਪਾਂ ਸਿੱਧੀ ਤਾਹਾਂ ਨੂੰ ਚੱਕ ਕੇ ਫਿਰ ਤਾਹਾਂ ਨੂੰ ਜਾਂਦੇ ਠੀਕ ਆ। ਆਪਾਂ ਲਾਤੀ ਅੱਗ। ਸੂਕਣੀ ਵੀ ਸਾਡੀ ਢਿੱਲੀਆਂ ਜਿਹੀਆਂ ਵਿਚਾਰੀਆਂ। ਸਾਰਿਆਂ ਨੂੰ ਮੁਬਾਰਕਾਂ ਦੀਵਾਲੀ ਦੀਆਂ, ਰੱਬ ਪ੍ਰਮਾਤਮਾ ਖੁਸ਼ੀ ਦੇ ਦਿਨ ਦਿਖਾਵੇ।
ਉੱਤੇ ਚੱਕਦੀ। ਇਹ ਮੁੰਡਿਆ ਹੱਥ 'ਚ
ਸੁੱਕਣੀ ਹੱਥ 'ਚ ਤਾਹਾਂ ਨੂੰ ਛੱਡਾਂਗੇ।
ਮੁੰਡਿਆ।
ਹੈਪੀ ਦੀਵਾਲੀ। ਕੋਠੇ ਦੇ ਬਾਗ ਤੇ ਆਪਾਂ ਲੈ ਕੇ ਚੱਲੇ ਅਮਰੂਦ ਤੇ ਆਪਦੀ ਬੜੀ ਭੈਣ ਵਾਸਤੇ ਅੱਜ, ਕਿਉਂਕਿ ਅੱਜ ਹੈਗਾ ਸੀ ਵਿਸ਼ਵਕਰਮਾ। ਤੇ ਕਹਿੰਦੀ ਭਾਣਜੀ ਕਹਿੰਦੀ ਮਾਮਾ ਜੀ ਅਮਰੂਦ ਲੈ ਕੇ ਆਇਓ। ਅਮਰੂਦ ਬਹੁਤ ਪੱਕਣ ਲੱਗ ਗਏ। ਇਹ ਦੀਵਾਲੀ ਵਾਲੇ ਅਮਰੂਦ ਨੇ, ਇੱਕ ਗਰਮੀ ਵਾਲੇ ਹੁੰਦੇ ਨੇ, ਉਹ ਗਰਮੀ ਪੱਕ ਜਾਂਦੇ ਨੇ। ਹੁਣ ਬਹੁਤ ਵਧੀਆ ਵਧੀਆ ਅਮਰੂਦ ਹੋ ਗਏ ਪੱਕ ਕੇ, ਮਿੱਠੇ ਅਮਰੂਦ ਨੇ। ਜਦੋਂ ਤੋਤੇ ਖਾ ਗਏ ਤੀ ਅਮਰੂਦ, ਬਹੁਤ ਤੋਤੇ ਆਉਂਦੇ ਨੇ, ਅਮਰੂਦ ਖਾ ਕੇ ਜਾਂਦੇ ਨੇ। ਤੇ ਅਮਰੂਦ ਵੀ ਬਹੁਤ ਪੀਲੇ ਪੀਲੇ ਪੱਕੇ ਪੱਕੇ ਹੋਣ ਲੱਗ ਗਏ ਹੁਣ। ਕੀੜੇ ਬਹੁਤ ਜ਼ਿਆਦੇ ਨੇ ਪਰ।
ਇੱਧਰਲੇ ਬਾਥਰੂਮ ਸਾਰੇ ਖਰਾਬ ਹੋ ਗਏ ਸਲਾਬ ਨਾਲ, ਜਿੱਥੇ ਜਾਂ ਮਤਲਬ ਪੱਥਰ ਲੱਗ ਗਿਆ ਅਤੇ ਉਹਦੀ ਸਲਾਬ ਤਾਂ ਜਾ ਜਾ ਕੇ ਉਤਰੀ ਗਿਆ ਰੰਗ। ਅਤੇ ਵਾਟਰਪਰੂਫ ਇੱਕ ਕੈਮੀਕਲ ਲੈ ਕੇ ਆਇਆ, ਉਹ ਚੌਵੀ ਘੰਟੇ ਲਾਉਣਾ ਪੈਂਦਾ। ਫਿਰ ਇਹ ਇਹਦੇ ਕਰਾਂਗੇ ਬਾਲ ਪੱਟੀ। ਆਪਾਂ ਨੇ ਜੀ ਘਰ 'ਚ ਰਗੜਾਈ ਕਰਕੇ ਸਾਰੀ ਘਰ ਨੂੰ ਪ੍ਰਾਈਮਰ ਲਾਇਆ ਅਤੇ ਇਹਦੀ ਡਾਈ ਬਣਵਾ ਕੇ ਕੰਪਿਊਟਰ ਵਾਲੀ, ਫਿਰ ਕਰਾਂਗੇ ਕਲਰ। ਵਾਸਤੇ ਜਿਹਨੇ ਰੰਗ ਕਰਦੇ ਆ। ਇਹ ਸੇਵਾ ਬਹੁਤ ਕਰਦੇ ਆ ਦਰਮੇਸ਼ਾਂ ਦੀ। ਅਤੇ ਆਹ ਰੰਗ ਕਰ ਰਹੇ ਚਿੱਟਾ ਬਰਾਂਡੇ ਨੂੰ, ਅਤੇ ਆਹ ਸਾਰਾ ਘਰ ਕਰਤਾ ਅੱਜ ਰੰਗ।